ਫਰਾਂਸਿਸ ਕਨਵਰਟ ਸਕੂਲ ਫਤਿਹਗੜ ਚੂੜੀਆਂ ਵਿਖੇ 75 ਵਾਗਨ ਤੰਤਰ ਦਿਵਸ ਮਨਾਇਆ ਗਿਆ ਜਿਸ ਵਿੱਚ ਸਕੂਲ ਦੇ ਡਾਇਰੈਕਟਰ ਫਾਦਰ ਚੌਨ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਦੇਸ਼ ਦਾ ਝੰਡਾ ਲਹਿਰਾਇਆ ਗਿਆ ਸ਼ਰਟ ਫਰਾਂਸਿਸ ਕਨਵਰਟ ਸਕੂਲ ਫਤਿਹਗੜ ਚੂੜੀਆਂ ਵਿਖੇ ਪ੍ਰਿੰਸੀਪਲ ਸਿਸਟਰ ਵੈਲਫੀ ਦੀ ਦੇਖਰੇਖ ਹੇਠ ਮਨਾਇਆ ਗਿਆ 75 ਤੰਤਰ ਦਿਵਸ ਮੁੱਖ ਮਹਿਮਾਨ ਵਜੋਂ ਪਹੁੰਚੇ ਸਕੂਲ ਦੇ ਡਾਇਰੈਕਟਰ ਫਾਦਰ ਜੋਨੀ ਫਾਦਰ ਜੋਨੀ ਵੱਲੋਂ ਲਹਿਰਾਇਆ ਗਿਆ ਉਹ ਇੱਕ ਤਰ੍ਹਾਂ ਦਾ ਝੰਡਾ ਇਸ ਮੁਕੇ ਸਕੂਲ ਸਟਾਫ ਅਤੇ ਬੱਚਿਆਂ ਨੂੰ ਬਰਕਬਾਤ ਦਿੱਤੇ ਫਾਦਰ ਜੋਨੀ ਗਿਆ ਕਿ ਅੱਜ ਪੂਰਾ ਤੇਜ ਮੰਜਤਰਮਕਨ 77 ਦਿੱਵਸਤੂ ਤਨ ਨਾਲ ਮਨਾ ਰਿਹਾ ਹੈ ਅਤੇ ਸਾਨੂੰ ਖੁਸ਼ੀ ਹੈ ਇਹ ਅਸੀਮੀ ਇਸਤਾਰ ਹਿਸਾਬ ਬਣੇ ਹਨ ਇਸ ਮੁਕੇ ਸਕੂਲ ਦੀ ਪ੍ਰਿੰਸੀਪਲ ਸਿਸਟੇਬਲ ਪੀ ਅਤੇ ਸਕੂਲ ਸਟਾਫ ਤੋਂ ਇਲਾਵਾ ਸਕੂਲੀ ਬੱਚਿਆਂ ਨੇ ਵੀ 75 ਕੰਨ ਦਿੱਵਸਤੇ ਸਕੂਲ ਤੇ ਸਮੂਹ ਸਟਾਫ ਅਤੇ ਬੱਚਿਆਂ ਨੂੰ ਇਸ ਦੀ ਮੁਬਾਰਕਬਾਦ ਦਿੰਦੇ ਹੋਏ ਕਿ ਆ ਕੇ 75ਵੇਂ ਮਰੇਕੰਡ ਦੀ ਖੁਸ਼ੀ ਮਨਾਉਂਦੇ ਹੋਏ ਅਸੀਂ ਅੱਜ ਸੈਂਟ ਫਰਾਂਸਿਸ ਕਨਵਰਟ ਸਕੂਲ ਬਕੇ ਆਪਣੇ ਤੇਜਤਾ ਕੋ ਮੀਚਾਟਾ ਲਹਿਰਾ ਰਹੇ ਹਾਂ ਅਤੇ ਆਸ਼ ਕਰਦੇ ਹਾਂ ਕਿ ਇਸੇ ਤਰ੍ਹਾਂ ਆਨਲਾਈਨ ਸਮਝਵੀ ਅਸੀਂ ਇਸੇ ਤਰ੍ਹਾਂ ਹੀ ਆਪਣਾ ਗੰਧ ਤਰਦਵਸ਼ ਮਨਉਤੇ ਰਹੀਏ ਤੁਸੀਂ ਦੇਖ ਰਹੇ ਹੋ ਇਹ ਪੰਜਾਬ ਟੀਵੀ ਇਸ ਵੇਲੇ ਆਪਾਂ ਮੌਜੂਦ ਹਾਂ ਸੈਂਟ ਫ੍ਰਾਂਸਿਸਕੋ ਕਨਵੈਂਟ ਸਕੂਲ ਫਤੇਗੜ ਚੂੜੀਆਂ ਵਿੱਚ ਜਿੱਥੇ ਕੇ 75ਵਾਂ ਗਣਤੰਤਰ ਦਿਵਸ ਸਕੂਲ ਵੱਲੋਂ ਮਨਾਇਆ ਜਾ ਰਿਹਾ ਹੈ ਅਤੇ ਇਸ ਮੌਕੇ ਸਕੂਲ ਦੇ ਡਾਇਰੈਕਟਰ ਫਾਦਰ ਚੌਨ ਅਤੇ ਪ੍ਰਿੰਸੀਪਲ ਸਿਸਟਰ ਵਿਲਫੀ ਵੱਲੋਂ ਕੋਮਬੀਚਰ ਹਲਹਰਾਇਆ ਗਿਆ ਅਤੇ ਬੱਚਿਆਂ ਵੱਲੋਂ ਇੱਥੇ ਜਿਹੜਾ ਨੈਸ਼ਨਲ ਜਿਹੜਾ ਐਥਮ ਗੀਤ ਵੀ ਗਾਇਆ ਗਿਆ ਅਤੇ ਇੱਥੇ ਵੱਖ-ਵੱਖ ਸਕੂਲ ਦੇ ਬੱਚਿਆਂ ਅਤੇ ਸਟਾਫ ਮੈਂਬਰਾਂ ਅਤੇ ਫਾਦਰ ਚੌਨ ਦੀ ਅਤੇ ਸਿਸਟਰ ਵਿਲਫੀ ਦੀ ਅਗਵਾਈ ਹੇਠ ਜਿਹੜਾ 75ਵਾਂ ਗਣਤੰਤਰ ਦਿਵਸ ਜਿਹੜਾ ਸਾਲੀ ਕੀਤਾ ਗਿਆ ਗਲਤ ਬਤ ਕਰਦੇ ਆ ਸਕੂਲ ਸਟਾਫ ਮੈਨੇਜਮੈਂਟ ਅਤੇ ਸਟਾਫ ਮੈਂਬਰ ਅਤੇ ਬੱਚਿਆਂ ਨਾਲ ਯਾ ਟੂਡੇ 75th ਰਿਪਬਲਿਕ ਡੇ ਸੇਂਟ ਫਰਾਂਸਿਸ ਕਨਵੈਂਟ ਸਕੂਲ ਫਾਤਿਹਟ ਚੂੜੀਆ ਦੇ ਵਿੱਚ ਅ हमने بڑے ਤੂਮ-ਦਾਮ ਨਾਲ ਬਣਾਇਆ ਹੈ ਸਾਡੇ ਟੀਚਰਸ ਤੇ ਬੱਚੇ ਰਿਪਬਲਿਕ ਡੇ सेलिब्रेशन दे इंपोर्टेंस दे बारे ਸਮਝਾਇਆ ਹੈ ਅਤੇ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਸੁਭਕਾ ਮਨਾਏ ਵਧਾਈਆਂ ਦਿੰਦਾ ਹੈ ਗੁੱਡ ਮਾਰਨਿੰਗ ਟੂ 올 द ਇੰਡੀਅਨਸ ਵਿਸ਼ਿੰਗ ਯੂ ਅ ਜੂਬਿਲੈਂਟ 75th ਰਿਪਬਲਿਕ ਡੇ May the spirit of freedom illuminate your path as Rabindranath Tagore says where the mind is without fear and the head is held high celebrate with pride let us celebrate this republic day with more happiness once again i'm wishing you a happy republic day to all my dear students teachers and all the staff and all the citizens of india thank you may god bless us all Today we the franciscan have gathered here to celebrate our 75th republic day we are very proud of our constitution that on this day we got a very good constitution and we are thankful to our principal and director to celebrate this day so once again happy republic day to all of you jai hind Today, we are gathered here to celebrate the 75th Republic Day. Uh, flag is hosting by our Reverend Father John. Uh, it's a very prou proud moment for us, for all the staff members. We are a part of this institution. So here we celebrate all the festivals like it is a national festival. So it is a very good and proud moment for us to celebrate this festival. Jai Hind! Yes. As today we are celebrating our Republic Day, uh, it's the uh, 75th Republic Day, and on this day we got our uh, constitution. And as we know, our constitution is the best constitution in the whole world. Uh, so, happy Republic Day to all the Indians, Jahans. Today we are celebrating 75th Republic Day. We are really proud of being a part of India. Today, we, the students renew our commitment of building a brighter future of India. Once again on the behalf of whole Franciscan family we all wish you a very happy republic day.